ਗੁਰੂ ਪਿਆਰਿਓ, ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ, ਉਹਨਾਂ ਦੇ ਬਚਨ ਬੜੇ ਕੀਮਤੀ ਆ ਕਿ ਜਦੋਂ ਅਸੀਂ ਬਾਣੀ ਨਾਲ, ਸਿਮਰਨ ਦੇ ਨਾਲ ਜੁੜਦੇ ਆ, ਗੁਰੂ ਨਾਨਕ ਪਾਤਸ਼ਾਹ ਜੀ ਸਾਡੇ ਪਰਦੇ ਵੀ ਕੱਜਦੇ ਆ, ਬਹੁਤ ਕਿਰਪਾ ਹੋ ਜਾਂਦੀ ਆ, ਗੁਣ ਸਾਡੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਆ। ਕਿਸੇ ਦੀ ਕੋਈ ਹੱਡ ਬੀਤੀ ਆ ਘਟਨਾ, ਸੱਚੀ ਘਟਨਾ ਮੈਂ ਆਪ ਜੀ ਨਾਲ ਸਾਂਝੀ ਕਰ ਰਿਹਾ। ਕਈ ਵਾਰੀ ਐਵੇਂ ਹੁੰਦਾ ਵੀ ਬੰਦੇ ਤੇ ਨਜਾਇਜ਼ ਦੋਸ਼ ਲੱਗਦਾ, ਕਿਵੇਂ ਬੰਦਾ ਬਾਹਰ ਆ ਜਾਂਦਾ। ਅੰਮ੍ਰਿਤਸਰ ਦੇ ਵਿੱਚ ਇੱਕ ਚੰਨਣ ਸਿੰਘ ਕਲੋਨੀ ਆ, ਉਹ ਕਲੋਨੀ ਦੇ ਵਿੱਚ ਰਹਿਣ ਵਾਲਾ ਕੋਈ ਪਰਿਵਾਰ ਸੀ। ਉਹ ਬੀਬੀ ਦੇ ਘਰ ਵਾਲਾ ਪੰਜਾਬ ਰੋਡਵੇਜ ਦੀ ਬੱਸ ਦੀ ਡਰਾਈਵਰੀ ਕਰਦਾ ਸੀ। ਹੁਣ ਜਦੋਂ ਡਰਾਈਵਰੀ ਕਰਦਾ ਸੀ ਤੇ ਕੁਦਰਤ ਵੱਲੋਂ ਹੋਣੀ ਰੱਬ ਦੀ ਐਸੀ ਹੋ ਗਈ, ਉਹਦੀ ਬੱਸ ਦੇ ਥੱਲੇ ਕੋਈ ਬੰਦਾ ਆ ਗਿਆ। ਹੁਣ ਬਹੁਤ ਵੱਡੀ ਬਿਪਤਾ ਪੈ ਗਈ, ਸਿਰ ਤੇ ਇੱਕਦਮ ਮੁਸ਼ਕਲ ਬਣ ਗਈ, ਨੌਕਰੀ ਤੋਂ ਵੀ ਛੁੱਟੀ ਹੋ ਗਈ, ਕੇਸ ਵੀ ਪੈ ਗਿਆ। ਜਦੋਂ ਤੱਕ ਕੇਸ ਚੱਲਦਾ ਥੋੜ੍ਹੀ ਬਹੁਤੀ ਤਨਖਾਹ ਮਿਲਦੀ ਆ, ਏਡੀ ਵੱਡੀ ਬਿਪਤਾ ਅਚਨਚੇਤ ਹੀ ਬਣ ਗਈ ਆ। ਨੌਕਰੀ ਵੀ ਗਈ, ਤਨਖਾਹ ਵੀ ਕੱਟ ਕੇ ਆਉਣ ਲੱਗ ਗਈ, ਜਿਹਦੇ ਨਾਲ ਘਰ ਦਾ ਗੁਜ਼ਾਰਾ ਵੀ ਨਾ ਚੱਲਣਾ ਤੇ ਬੰਦੇ ਦੇ ਉੱਪਰੋਂ ਕੇਸ ਪਿਆ ਹੋਵੇ, ਖਰਚਾ ਵੀ ਤੇ ਸਜ਼ਾ ਦਾ ਵੀ ਡਰ। ਕੋਈ ਸਾਲ ਕੁ ਬੀਤ ਗਿਆ ਕੇਸ ਲੜਦੇ ਨੂੰ, ਤਰੀਕਾਂ ਪਈ ਜਾਣ, ਕੋਈ ਫੈਸਲਾ ਨਾ ਹੋਵੇ। ਰੱਬ ਦੀ ਕਰਨੀ, ਇੰਨਾ ਨਿਰਾਸ਼ ਹੋ ਗਿਆ। ਕੋਈ ਗੁਰਮੁਖ ਪਿਆਰਾ ਮਿਲਿਆ, ਉਹਨੇ ਪੁੱਛਿਆ ਵੀ ਇਹ ਜੋ ਵੀ ਤੇਰੇ ਕੋਲੋਂ ਹਾਦਸਾ ਹੋਇਆ, ਇਹ ਅਚਾਨਕ ਹੋਇਆ ਕਿ ਜਾਣ ਬੁੱਝ ਕੇ? ਉਹਨੇ ਦੱਸਿਆ ਵੀ ਮੇਰੀ ਉਹ ਬੰਦੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਸੀ, ਅਚਾਨਕ ਹੀ ਇਹ ਘਟਨਾ ਵਾਪਰੀ ਹੈ ਡਰਾਈਵਰੀ ਕਰਦੇ ਤੋਂ। ਉਹ ਗੁਰਮੁਖ ਪਿਆਰੇ ਨੇ ਫਿਰ ਪ੍ਰੇਰਨਾ ਦਿੱਤੀ, ਕਹਿਣ ਲੱਗਾ ਕਿ ਗੁਰੂ ਨਾਨਕ ਪਾਤਸ਼ਾਹ ਜੀ ਦਾ ਘਰ ਬਹੁਤ ਵੱਡਾ ਹੈ, ਉਹਦਾ ਓਟ ਆਸਰਾ ਲੈ, ਇਹ ਵੀ ਕੋਈ ਕਰਮਾਂ ਦੀ ਖੇਡ ਆ ਵੀ ਜਿਹੜੀ ਤੇਰੇ ਤੇ ਆ ਕੇ ਪਰਚੇ ਦੀ ਘੜੀ ਬਣ ਗਈ ਆ। ਤੁਸੀਂ ਦਰਗਾਹੀ ਬਾਣੀ, ਬਖਸ਼ਿਸ਼ਾਂ ਦੇ ਨਾਲ ਭਰੀ ਹੋਈ ਬਾਣੀ, ਸ੍ਰੀ ਸੁਖਮਨੀ ਸਾਹਿਬ ਜੀ ਦਾ ਓਟ ਆਸਰਾ ਲੈ ਲਓ, ਮਾਲਕ ਤੁਹਾਡੇ ਤੇ ਕਿਰਪਾ ਕਰੇਗਾ, ਪਰਦੇ ਕੱਜੇਗਾ, ਤੁਹਾਡੀ ਲਾਜ ਰੱਖੇਗਾ। ਫਿਰ ਉਹ ਗੁਰਮੁਖ ਪਿਆਰਾ ਸੀ, ਉਹਨੇ ਤਾਂ ਬਾਣੀ ਨਾਲ ਹੀ ਜੋੜਨਾ ਸੀ। ਸੁਖਮਨੀ ਸਾਹਿਬ ਦੀ ਮਹਿਮਾ ਬਾਰੇ ਦੱਸਿਆ ਕਿ ਉਹਨੇ ਰਸਤਾ ਵੀ ਦੱਸਿਆ ਵੀ ਰੋਜ਼ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਪ੍ਰੇਮ ਦੇ ਨਾਲ ਸੁਖਮਨੀ ਸਾਹਿਬ ਦਾ ਪਾਠ ਕਰੋ, ਸ਼ਰਧਾ ਨਾਲ 1 ਘੰਟਾ ਝਾੜੂ ਦੀ ਸੇਵਾ ਕਰੋ, ਹਫ਼ਤੇ ਬਾਅਦ ਦੇਗ ਕਰਾ ਕੇ ਅਰਦਾਸ ਕਰੀ ਦਿਆ ਕਰੋ, ਬਾਬਾ ਜੀ ਕਿਰਪਾ ਕਰੋ, ਕੇਸ ਚੱਲ ਰਿਹਾ, ਆਪ ਜੀ ਕੋਈ ਰਾਹ ਦੱਸੋ, ਸਾਡੀ ਲਾਜ ਰੱਖੋ। ਬਾਬਾ ਦੀਪ ਸਿੰਘ ਜੀ ਦਾ ਜੋ ਗੁਰਦੁਆਰਾ ਸਾਹਿਬ ਆ, ਸ਼ਹੀਦਾਂ ਸਾਹਿਬ, ਸ਼ਹੀਦਗੰਜ ਸਾਹਿਬ, ਉੱਥੇ ਜਾਣ ਲਈ ਉਹਨੇ ਪ੍ਰੇਰਨਾ ਕੀਤੀ ਆ। ਹੁਣ ਜਿਹੜਾ ਡਰਾਈਵਰ ਸੀਗਾ, ਉਹਦੀ ਗੱਲਬਾਤ ਇਹ ਸੀ ਵੀ ਉਹ ਏਡੀ ਸ਼ਰਧਾ ਨਹੀਂ ਸੀ ਉਹਦੀ ਗੁਰੂ ਘਰ ਤੇ, ਪਰ ਜਿਹੜੀ ਉਹਦੀ ਘਰ ਵਾਲੀ ਸੀਗੀ, ਬੀਬੀ ਸੀ, ਉਹਦੀ ਬਹੁਤ ਸ਼ਰਧਾ ਸੀ ਗੁਰੂ ਘਰ ਪ੍ਰਤੀ, ਬਾਣੀ ਪ੍ਰਤੀ। ਡਰਾਈਵਰ ਤਾਂ ਨਾ ਮੰਨਿਆ ਵੀ ਇਹ ਹੋ ਨਹੀਂ ਸਕਦਾ, ਪਰ ਉਹਦੀ ਘਰ ਵਾਲੀ ਨੇ ਸੁਖਮਨੀ ਸਾਹਿਬ ਦਾ ਪੱਲਾ ਫੜ ਲਿਆ, ਲੜ ਫੜ ਲਿਆ। ਰੋਜ਼ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾ ਕੇ sukhmani sahib ਦਾ ਪਾਠ ਕਰਨਾ, ਸ਼ਰਧਾ ਨਾਲ ਝਾੜੂ ਵੀ ਦੇਣਾ।
ਡਰਾਈਵਰ ਦੇ ਅੰਦਰ ਸਿਦਕ ਨਹੀਂ ਸੀਗਾ। ਉਹਨੇ ਕਹਿਣਾ, ਤੂੰ ਭਾਵੇਂ ਜਿੰਨੀ ਮਰਜ਼ੀ ਬਾਣੀ ਪੜ੍ਹੀ ਜਾ, ਜਿੰਨੀਆਂ ਮਰਜ਼ੀ ਬਾਬਾ ਦੀਪ ਸਿੰਘ ਜੀ ਅੱਗੇ ਜਾ ਕੇ ਅਰਦਾਸਾਂ ਕਰੀ ਜਾ, ਤਰਲੇ ਪਾਈ ਜਾ, ਮੇਰੇ ਤੇ ਜਿਹੜਾ ਕੇਸ ਪਿਆ ਉਹ ਤੋਂ ਮੈਨੂੰ ਕੋਈ ਬਚਾ ਨਹੀਂ ਸਕਦਾ, ਮੈਨੂੰ ਹੁਣ ਸਜ਼ਾ ਹੋ ਕੇ ਰਹਿਣੀ ਆ। ਪਰ ਘਰ ਵਾਲੀ ਸਿਦਕ ਵਾਲੀ ਸੀ, ਉਹਨੇ ਆਪਣੇ ਭਰੋਸੇ 'ਚ ਤਰੇੜ ਨਹੀਂ ਆਉਣ ਦਿੱਤੀ, ਰੂਟੀਨ ਦੇ ਨਾਲ ਆਪਣਾ ਨੇਮ ਭੁਗਤਾਉਂਦੀ ਰਹੀ ਆ। ਜਿਸ ਦਿਨ ਫਿਰ ਕੇਸ ਦੀ ਤਰੀਕ ਸੀਗੀ, ਉਹਨੇ ਘਰ ਵਾਲੇ ਨੂੰ ਵੀ ਮਿੰਨਤ ਕਰਕੇ ਪਿਆਰ ਨਾਲ ਰਾਜੀ ਕਰ ਲਿਆ ਵੀ ਅੱਜ ਜ਼ਰੂਰ ਬਾਣੀ ਪੜ੍ਹ ਕੇ ਜਾਈਂ, ਬਾਬਾ ਦੀਪ ਸਿੰਘ ਜੀ ਦੇ ਚਰਨਾਂ ਵਿੱਚ ਹਾਜ਼ਰੀ ਲਵਾ ਕੇ ਕਚਹਿਰੀ ਜਾਈਂ। ਘਰ ਵਾਲਾ ਰਾਜੀ ਹੋ ਗਿਆ। ਪਤਨੀ ਦੇ ਕਹੇ ਮੁਤਾਬਕ ਵੀ ਚਲੋ ਕਰਕੇ ਦੇਖ ਲੈਂਦੇ ਹਾਂ। ਬਾਬਾ ਜੀ ਦੇ ਦਰ ਤੇ ਸੁਖਮਨੀ ਸਾਹਿਬ ਪੜ੍ਹ ਕੇ ਕੁਝ ਚਿਰ ਝਾੜੂ ਦੀ ਸੇਵਾ ਕੀਤੀ ਆ, ਕੜਾਹ ਪ੍ਰਸ਼ਾਦ ਦੀ ਦੇਗ ਕਰਵਾਈ ਆ, ਅਰਦਾਸ ਕੀਤੀ ਆ, ਬਾਬਾ ਜੀ ਆਪ ਜੀ ਹੀ ਕੋਈ ਵਿੱਧ ਬਣਾ ਦਿਓ। ਇਸ ਕਰਕੇ ਭਾਈ sukhmani sahib di bani ਦਾ ਕੋਈ ਵੀ ਜੇ ਆਸਰਾ ਲਵੇਗਾ ਸਾਧ ਸੰਗਤ ਜੀ, ਕੋਈ ਨਾ ਕੋਈ ਰਾਹ ਆਪੇ ਨਿਕਲ ਆਉਂਦਾ, ਲਾਜ ਰਹਿ ਜਾਂਦੀ ਹੈ। ਜਦੋਂ ਸੁਖਮਨੀ ਸਾਹਿਬ ਦੀ ਓਟ ਲੈਣ ਤੋਂ ਬਾਅਦ ਕਚਹਿਰੀ ਗਿਆ, ਉੱਥੇ ਉਹਨਾਂ ਦੇ ਵਕੀਲ ਨੇ ਜੱਜ ਦੇ ਸਾਹਮਣੇ ਇੱਕ ਪੁਆਇੰਟ ਰੱਖਿਆ। ਕਹਿਣ ਲੱਗਾ, ਜੱਜ ਸਾਹਿਬ, ਮੈਂ ਤੁਹਾਡੇ ਧਿਆਨ ਦੇ ਵਿੱਚ ਇੱਕ ਗੱਲ ਲਿਆਉਣੀ ਚਾਹੁੰਦਾ ਕਿ ਇਹ ਡਰਾਈਵਰ ਦੀ ਬੱਸ ਦੇ ਥੱਲੇ ਜਿਹੜਾ ਬੰਦਾ ਆਇਆ ਉਹ ਪਿਛਲੇ ਟਾਇਰ ਥੱਲੇ ਆਇਆ ਸੀ। ਇੱਥੇ ਇੱਕ ਗੱਲ ਧਿਆਨ ਰੱਖਣੀ, ਸ਼ਾਇਦ ਤੁਹਾਨੂੰ ਪਤਾ ਹੋਵੇ ਵੀ ਜਦੋਂ ਅਗਲੇ ਟਾਇਰ ਥੱਲੇ ਕੋਈ ਬੰਦਾ ਆਵੇ ਤਾਂ ਡਰਾਈਵਰ ਦੀ ਗਲਤੀ ਹੁੰਦੀ ਆ, ਪਰ ਜੇ ਪਿਛਲੇ ਟਾਇਰ ਥੱਲੇ ਆ ਜਾਵੇ ਇਹਦੇ ਵਿੱਚ ਡਰਾਈਵਰ ਦੀ ਕੋਈ ਗਲਤੀ ਨਹੀਂ ਮੰਨੀ ਜਾਂਦੀ ਕਾਨੂੰਨ ਦੇ ਅਨੁਸਾਰ, ਕਿਉਂਕਿ ਥੱਲੇ ਆਉਣ ਵਾਲੇ ਦਾ ਫਿਰ ਆਪਣਾ ਕੋਈ ਦੋਸ਼, ਆਪਣਾ ਕੋਈ ਕਸੂਰ ਹੁੰਦਾ। ਜਦੋਂ ਵਕੀਲ ਨੇ ਜੱਜ ਅੱਗੇ ਪੁਆਇੰਟ ਰੱਖਿਆ, ਉਹਨੇ ਇੱਕ ਦੋ ਗਵਾਹੀਆਂ ਲਈਆਂ, ਸਬੂਤ ਚੈੱਕ ਕੀਤੇ, ਫੈਸਲਾ ਦੇ ਦਿੱਤਾ ਕਿ ਬੰਦਾ ਤਾਂ ਪਿਛਲੇ ਟਾਇਰ ਥੱਲੇ ਆਇਆ ਸੀਗਾ, ਡਰਾਈਵਰ ਦੀ ਕੋਈ ਗਲਤੀ ਨਹੀਂ, ਇਹਨੂੰ ਬਰੀ ਕੀਤਾ ਜਾਂਦਾ। ਦੇਖੋ ਹੁਣ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ ਜੀ, ਉਹੀ ਕੇਸ ਜਿਹਨੂੰ ਚੱਲਦਿਆਂ ਕਈ ਸਾਲ ਹੋ ਗਏ ਸੀਗੇ, ਕੋਈ ਰਾਹ ਨਹੀਂ ਸੀ ਨਿਕਲ ਰਿਹਾ, ਪਰਿਵਾਰ ਵਾਲਿਆਂ ਨੂੰ ਯਕੀਨ ਹੋ ਗਿਆ ਸਜ਼ਾ ਨਿਸ਼ਚਿਤ ਆ, ਪਰ sukhmani sahib di bani ਨੇ ਕਿਵੇਂ ਬਾਂਹ ਫੜ ਲਈ, ਪਰਿਵਾਰ ਦੇ ਪਰਦੇ ਕੱਜ ਦਿੱਤੇ। ਵੇਖੋ ਉਹੀ ਵਕੀਲ ਸਾਲ ਤੋਂ ਕੇਸ ਲੜ ਰਿਹਾ, ਉਹਦੇ ਦਿਮਾਗ ਵਿੱਚ ਇਹ ਪੁਆਇੰਟ ਪਹਿਲਾਂ ਆਇਆ ਹੀ ਨਹੀਂ। ਜਦੋਂ ਗੁਰੂ ਸਾਹਿਬ ਕਿਰਪਾ ਕਰਦੇ ਆ, ਮੀਟਰ ਵੀ ਦਿਮਾਗ ਦਾ ਉਦੋਂ ਹੀ ਚੱਲਦਾ, ਦਿਮਾਗ ਦੇ ਵਿੱਚ ਕਿਵੇਂ ਨਾ ਕਿਵੇਂ ਉਹੋ ਜਿਹਾ ਫੁਰਨਾ ਆ ਜਾਂਦਾ। ਮੇਰੇ ਕਹਿਣ ਦਾ ਭਾਵ ਇਹ ਆ ਵੀ ਜ਼ਿੰਦਗੀ ਵਿੱਚ ਇੱਕੋ ਜਿਹਾ ਸਮਾਂ ਕਦੀ ਨਹੀਂ ਰਹਿੰਦਾ, ਕਦੀ ਸੁੱਖ ਹੁੰਦੇ ਆ, ਕਦੀ ਦੁੱਖ। ਕਈ ਵਾਰੀ ਬੜਾ ਸੋਹਣਾ ਸੁੱਖ ਦਾ ਸਮਾਂ ਚੱਲ ਰਿਹਾ ਹੁੰਦਾ, ਇੱਕਦਮ ਹੀ ਦੁੱਖ ਆ ਜਾਂਦਾ ਜੀ, ਇੱਕਦਮ ਔਖੀ ਘੜੀ ਬਣ ਜਾਂਦੀ ਆ। ਯਾਦ ਰੱਖਣਾ, ਜੇ ਸਾਡੇ ਘਰਾਂ ਵਿੱਚ ਸੁਖਮਨੀ ਸਾਹਿਬ ਦਾ ਪਹਿਰਾ ਹੈ, ਬਾਬਾ ਨਾਨਕ ਸਿੰਘ ਜੀ ਦੇ ਬਚਨ ਆ, ਤੇ ਉਹ ਤੁਹਾਡੇ ਪਰਦੇ ਕੱਜੇਗਾ ਮਾਲਕ, ਆਪ ਸਾਡੀ ਬਾਂਹ ਫੜੇਗਾ, ਪੈਜ ਰੱਖੇਗਾ। ਭਾਵ ਕਿ ਕਰਮਾਂ ਮੁਤਾਬਕ ਕਈ ਵਾਰੀ ਕੋਈ ਐਸਾ ਸਮਾਂ ਆ ਜਾਂਦਾ, ਬਣ ਜਾਂਦੀ ਆ ਔਖੀ ਘੜੀ, ਪਰ ਜਿਹਦੀ ਮਾਲਕ ਲਾਜ ਰੱਖੇ ਨਾ, ਉਹਨੂੰ ਕੋਈ ਢਾਹ ਨਹੀਂ ਲਾ ਸਕਦਾ। ਜਿਸ ਦਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੈ ਕੋਈ। ਇਹ ਮੁੱਢ ਕਦੀਮਾਂ ਦਾ ਸੁਭਾਅ ਪਰਮੇਸ਼ਰ ਦਾ, ਉਹਨੇ ਆਪਣੇ ਪਿਆਰਿਆਂ ਦੀ, ਭਗਤਾਂ ਦੀ ਲਾਜ ਰੱਖੀ ਆ। ਜੇ ਦ੍ਰੋਪਦੀ ਦੇ ਕਰਮਾਂ ਮੁਤਾਬਕ ਉਹ ਤੇ ਔਖੀ ਘੜੀ ਆਈ ਸੀ, ਪਰਮੇਸ਼ਰ ਨੇ ਉਹਦੀ ਲਾਜ ਰੱਖੀ ਆ। ਕੈਰੋਂ ਉਹਦੇ ਪਰਦੇ ਨੰਗਾ ਕਰਨਾ ਚਾਹੁੰਦਾ ਸੀਗਾ, ਉਹਦਾ ਚੀਰ ਹਰਨ ਕਰਨਾ ਚਾਹੁੰਦਾ ਸੀ, ਭਗਵਾਨ ਨੇ ਐਸੀ ਲਾਜ ਰੱਖੀ ਆ, ਕੱਪੜੇ ਲਾਹੀ ਜਾ ਰਿਹਾ, ਲੱਖਾਂ ਮੀਟਰ ਕੱਪੜਾ ਤੁਰਿਆ ਆ ਰਿਹਾ। ਇਸ ਕਰਕੇ ਭਾਈ ਉਹ ਪਰਦੇ ਕੱਜਦਾ ਪਰਮੇਸ਼ਰ ਵਾਹਿਗੁਰੂ, ਏਡੀ ਦਾਤ ਬਖਸ਼ ਦਿੰਦਾ ਭਗਤਾਂ ਨੂੰ ਕਿ ਉਹਨਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ। ਨਹੀਂ ਤਾਂ ਆਪਾਂ ਵੇਖਦੇ ਹਾਂ ਬਹੁਤ ਸਾਰੇ ਲੋਕ ਆ, ਉਹਨਾਂ ਪਾਸ ਪੈਸਾ ਵਾ, ਅਮੀਰੀ ਵੀ ਬਹੁਤ ਆ, ਪਰ ਮਨ ਉਹਨਾਂ ਦਾ ਟਿਕਿਆ ਨਹੀਂ ਹੋਇਆ। ਇਸ ਕਰਕੇ ਅਸੀਂ ਤਾਂ ਸਿਰਫ ਕੀ ਆ, ਨਰੋਲ ਪੁਤਲੇ ਆ, ਸਿਰਫ ਉਹਦੀ ਡੋਰ ਹੀ ਕੰਮ ਕਰਦੀ ਆ। ਪ੍ਰਭ ਡੋਰੀ ਹਾਥ ਤੁਮਾਰੇ, ਬਾਣੀ ਵੀ ਸਾਨੂੰ ਸਮਝਾਉਂਦੀ ਆ। ਸੋ ਕਹਿਣ ਦਾ ਭਾਵ ਇਹ ਸੀ ਵੀ ਉਹਦੇ ਕੋਲੋਂ, ਰੱਬ ਕੋਲੋਂ ਹਰ ਵੇਲੇ ਡਰ ਕੇ ਰਹਿਣਾ ਚਾਹੀਦਾ। ਜੇ ਉਹ ਵੱਲ ਨਾ ਹੋਵੇ ਤਾਂ ਕੀ ਦਾ ਕੀ ਬਣ ਜਾਂਦਾ। ਜੇ ਉਹ ਚਾਹਵੇ ਕਿਸੇ ਨੂੰ ਆਕਾਸ਼ ਤੇ ਚੜ੍ਹਾ ਦੇਵੇ, ਉਹਦੀ ਨਜ਼ਰ ਉੱਠ ਜਾਵੇ, ਅੱਖ ਫਰਕਣ ਦੇ ਸਮੇਂ ਵਿੱਚ ਆਕਾਸ਼ ਤੇ ਚੜ੍ਹਿਆ ਹੋਇਆ ਬੰਦਾ ਵੀ ਸਿੱਧਾ ਜ਼ਮੀਨ ਤੇ ਆ ਕੇ ਡਿੱਗਦਾ। ਜੇ ਉਹ ਵੱਲ ਹੋਵੇ, ਸਾਡੇ ਕਰਮਾਂ 'ਚ ਲਿਖੀਆਂ ਔਖੀਆਂ ਘੜੀਆਂ ਵੀ ਕਟਾ ਦਿੰਦਾ ਹੈ, ਕੱਟੀਆਂ ਜਾਂਦੀਆਂ ਨੇ। ਇਸ ਕਰਕੇ ਭਾਈ ਅਰਦਾਸ ਕਰਿਆ ਕਰੋ, ਸਤਿਗੁਰੂ ਜੀ ਕਿਰਪਾ ਕਰੀਂ, ਜੇ ਸਾਡੇ ਕਰਮਾਂ ਵਿੱਚ ਲਿਖਿਆ ਵੀ ਕੋਈ ਪਰਚਾ ਹੈ ਤਾਂ ਸਾਡੇ ਪਰਦੇ ਕੱਜੀਂ, ਸਾਡੀ ਪੈਜ ਰੱਖੀਂ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ, ਉਹਨਾਂ ਨੇ ਜਦੋਂ ਭਾਈ ਮਾਧੋ ਦਾਸ ਨੂੰ ਭੇਜਿਆ ਸੀ ਕਸ਼ਮੀਰ ਪ੍ਰਚਾਰ ਕਰਨ ਵਾਸਤੇ, ਬੜੇ ਰੰਗ 'ਚ, ਪਿਆਰ ਵਿੱਚ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਜੁੜ ਕੇ ਕਥਾ ਕੀਰਤਨ ਕਰਦਾ ਸੀ। ਸੰਗਤਾਂ ਵੀ ਜੁੜਦੀਆਂ ਸੀ, ਕਈ ਵਾਰੀ ਰਾਤ ਦੇ 2 ਵੀ ਵੱਜ ਜਾਣੇ, ਪਤਾ ਨਹੀਂ ਸੀ ਲੱਗਦਾ। ਇੱਕ ਵਾਰੀ ਕਸ਼ਮੀਰ ਕਿਸੇ ਦੇ ਘਰੇ ਚੋਰੀ ਹੋ ਗਈ। ਉੱਥੋਂ ਦੇ ਰਾਜੇ ਨੇ ਕਾਨੂੰਨ ਬਣਾਤਾ ਵੀ ਰਾਤ 12 ਵਜੇ ਤੋਂ ਬਾਅਦ ਜਿਹਨੂੰ ਬਾਜ਼ਾਰ 'ਚ ਲੰਘਦਾ ਦੇਖ ਲਿਆ ਉਹਨੂੰ ਫਾਂਸੀ ਦੀ ਸਜ਼ਾ ਹੋਊਗੀ। ਸੰਗਤਾਂ ਨੂੰ ਜਦੋਂ ਕਾਨੂੰਨ ਦਾ ਪਤਾ ਲੱਗਾ ਤੇ ਭਾਈ ਮਾਧੋ ਦਾਸ ਜੀ ਨੂੰ ਕਿਹਾ ਵੀ 11 ਵਜੇ ਤੱਕ ਭੋਗ ਪਾ ਦਿਆ ਕਰੋ। ਉਹਨੇ ਇਸੇ ਤਰ੍ਹਾਂ ਹੀ ਕਰਨਾ ਸ਼ੁਰੂ ਕੀਤਾ, ਪਰ ਇੱਕ ਦਿਨ ਪ੍ਰੇਮ ਵਿੱਚ ਐਸਾ ਭਿੱਜੇ ਹੋਏ, ਨੇਤਰ ਬੰਦ ਕਰਕੇ ਗੁਰੂ ਚਰਨਾਂ ਵਿੱਚ ਜੁੜੇ ਕੀਰਤਨ ਕਰ ਰਹੇ ਆ, ਸਮੇਂ ਦਾ ਪਤਾ ਹੀ ਨਹੀਂ ਲੱਗਿਆ। ਸੰਗਤ ਆਪਦੇ ਸਮੇਂ ਮੁਤਾਬਕ ਉੱਠ ਕੇ ਜਾ ਰਹੀ ਆ, ਪਰ ਇੱਕ ਨੌਜਵਾਨ ਰਹਿ ਗਿਆ ਜਿਹਦਾ ਨੇਮ ਸੀ ਕਿ ਭੋਗ ਤੋਂ ਬਾਅਦ ਜਾਣਾ। ਜਦੋਂ ਭੋਗ ਪਿਆ 12:30 ਵੱਜ ਚੁੱਕੇ ਸੀਗੇ ਜੀ। ਉਹ ਨੌਜਵਾਨ ਆਪਦੇ ਘਰ ਨੂੰ ਜਾ ਰਿਹਾ।
ਰਸਤੇ ਵਿੱਚ ਪੁਲਿਸ ਨੇ ਫੜ ਲਿਆ, ਕਿਉਂਕਿ ਪੁਲਿਸ ਨੇ ਤਾਂ ਆਪਣਾ ਕੰਮ ਕਰਨਾ ਹੀ ਸੀ। ਪੁਲਿਸ ਨੇ ਫੜ ਲਿਆ ਤੇ ਰਾਜੇ ਅੱਗੇ ਪੇਸ਼ ਕੀਤਾ। ਕਿਹਾ ਜੀ ਨੌਜਵਾਨ 12 ਵਜੇ ਤੋਂ ਬਾਅਦ ਸੜਕ ਤੇ ਵਿਚਰਦਾ ਫੜਿਆ ਗਿਆ। ਰਾਜਾ ਗੁੱਸੇ 'ਚ ਆਇਆ ਵੀ ਮੇਰੇ ਹੁਕਮ ਦੀ ਉਲੰਘਣਾ ਕੀਤੀ ਆ। ਕਹਿੰਦਾ ਇਉਂ ਕਰੋ, ਇਹਨੂੰ ਸੂਲੀ ਤੇ ਚੜ੍ਹਾ ਦਿਓ। ਹੁਣ ਜਦੋਂ ਉਹਨੂੰ ਸੂਲੀ ਤੇ ਚੜ੍ਹਾਉਣ ਲੱਗੇ ਤੇ ਉਹਨੂੰ ਪੁੱਛਿਆ ਵੀ ਤੇਰਾ ਕੋਈ ਸੱਜਣ ਮਿੱਤਰ ਹੈ ਵੀ ਤੈਨੂੰ ਮਾਰ ਦੇਣਾ, ਵੀ ਜੇ ਤੂੰ ਕਿਸੇ ਨੂੰ ਮਿਲਣਾ ਚਾਹੁੰਦਾ ਤਾਂ ਦੱਸ, ਮਿਲਾ ਦਿੰਨੇ ਆ। ਨੌਜਵਾਨ ਕਹਿਣ ਲੱਗਾ ਭਾਈ ਮਾਧੋ ਦਾਸ ਜੀ ਹੈਗੇ ਆ, ਜਿਨ੍ਹਾਂ ਦੀ ਮੈਂ ਸੰਗਤ ਕਰਦਾ ਰਿਹਾ, ਉਹਨਾਂ ਨੂੰ ਬੁਲਾ ਦਿਓ। ਹੁਣ ਭਾਈ ਮਾਧੋ ਦਾਸ ਜੀ ਨੂੰ ਬੁਲਾਇਆ ਗਿਆ। ਉਹਨਾਂ ਨੂੰ ਦੱਸਿਆ ਗਿਆ ਵੀ ਇਹ ਨੌਜਵਾਨ ਨੇ ਕਾਨੂੰਨ ਦੀ ਉਲੰਘਣਾ ਕੀਤੀ ਆ, ਇਹਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਆ। ਮਾਧੋ ਦਾਸ ਜੀ ਕਹਿਣ ਲੱਗੇ ਨਹੀਂ ਜੀ, ਇਹ ਚੋਰ ਨਹੀਂ ਹੈਗਾ, ਇਹ ਤਾਂ ਸਾਧ ਸੰਗਤ ਕਰਨ ਵਾਲਾ ਰੱਬੀ ਬੰਦਾ, ਇਹਨੇ ਕੋਈ ਗਲਤ ਕੰਮ ਨਹੀਂ ਕੀਤਾ, ਛੱਡ ਦਿਓ। ਕਹਿਣ ਲੱਗੇ ਅਸੀਂ ਨਹੀਂ ਛੱਡ ਸਕਦੇ, ਕਾਨੂੰਨ ਇਹ ਆ, ਇਹਨੂੰ ਫਾਂਸੀ ਦੀ ਸਜ਼ਾ ਹੋ ਕੇ ਰਹੂਗੀ ਜਾਂ ਸੂਲੀ ਤੇ ਚੜ੍ਹਾਇਆ ਜਾਊਗਾ। ਮਾਧੋ ਦਾਸ ਜੀ ਕਹਿਣ ਲੱਗੇ ਚੰਗਾ ਫਿਰ ਤੁਸੀਂ ਆਪਣਾ ਕੰਮ ਕਰੋ, ਮੈਂ ਆਪਣਾ ਕੰਮ ਕਰਦਾ। ਮਾਧੋ ਦਾਸ ਜੀ ਭਾਈ ਸਾਹਿਬ ਜੀ ਨੇ ਚੌਂਕੜੀ ਮਾਰੀ ਆ ਜੀ, ਬਿਰਤੀ ਲਾ ਕੇ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸੱਚੇ ਪਾਤਸ਼ਾਹ ਇਹ ਨੌਜਵਾਨ ਇਹ ਰੋਜ਼ ਦਾ ਸੰਗੀ ਆ, ਇਹ ਬੇਦੋਸ਼ ਆ, ਇਹਨੂੰ ਫਾਂਸੀ ਦੀ ਸਜ਼ਾ ਮਿਲਣ ਜਾ ਰਹੀ ਆ, ਕਿਰਪਾ ਕਰੋ ਮਹਾਰਾਜ, ਲਾਜ ਰੱਖੋ ਜੀ, ਸ਼ਰਨ ਪਿਆਂ ਦੀ ਲਾਜ ਰੱਖੋ। ਉਸ ਸਮੇਂ ਲੱਕੜ ਦੀ ਸੂਲੀ ਹੁੰਦੀ ਸੀ, ਹੇਠੋਂ ਲੱਕੜ ਮੋਟੀ ਤੇ ਉੱਪਰੋਂ ਜਾ ਕੇ ਪਤਲੀ ਤੇ ਤਿੱਖੀ। ਅੱਡੇ ਤੇ ਚੜ੍ਹਾ ਕੇ ਉਹਨੂੰ ਪੇਟ ਵਿੱਚ ਖੁਭੋਇਆ ਜਾਂਦਾ ਸੀ। ਇੱਧਰ ਮਾਧੋ ਦਾਸ ਜੀ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਜੁੜ ਕੇ ਅਰਦਾਸ ਕਰ ਰਹੇ ਆ, ਉਧਰ ਲੱਕੜੀ ਦੀ ਸੂਲੀ ਹਰੇ ਭਰੇ ਪੌਦੇ ਦਾ ਰੂਪ ਧਾਰਨ ਕਰ ਗਈ ਆ ਜੀ। ਹੁਣ ਲੱਕੜ ਤਾਂ ਪੇਟ ਵਿੱਚ ਖੁੱਭ ਸਕਦੀ ਹੈ ਪਰ ਪੌਦਾ ਨਹੀਂ। ਇਹ ਸਾਰਾ ਨਜ਼ਾਰਾ ਦੇਖਿਆ ਰਾਜੇ ਨੇ, ਵਜ਼ੀਰਾਂ ਨੇ, ਸਿਪਾਹੀਆਂ ਨੇ, ਹੈਰਾਨ ਹੋ ਗਏ ਆ ਜੀ। ਸਮਝ ਗਏ ਕਿ ਪੂਰਨ ਸੰਤ ਆ। ਮਾਧੋ ਦਾਸ ਜੀ ਦੇ ਚਰਨਾਂ ਤੇ ਢਹਿ ਕੇ ਮਾਫੀ ਮੰਗਣ ਲੱਗੇ ਆ ਕਿ ਸਾਡੇ ਤੋਂ ਕੋਈ ਭੁੱਲ ਹੋ ਗਈ, ਅਸੀਂ ਚੋਰ ਸਮਝ ਕੇ ਸੂਲੀ ਤੇ ਚੜ੍ਹਾਉਣ ਲੱਗੇ ਸੀ, ਗਲਤੀ ਹੋ ਗਈ। ਇਸ਼ਾਰਾ ਲੈਣਾ ਸਾਧ ਸੰਗਤ ਜੀ, ਕਰਮਾਂ ਦੇ ਮੁਤਾਬਕ ਅਚਨਚੇਤ ਜੇ ਕੋਈ ਔਖੀ ਘੜੀ ਆ ਵੀ ਗਈ ਨਾ, ਤਾਂ ਗੁਰੂ ਨਾਨਕ ਜੀ ਦੇ ਚਰਨਾਂ ਵਿੱਚ ਅਰਦਾਸ ਕਰਨ ਦਾ ਸਦਕਾ ਲਾਜ ਰੱਖੀ ਗਈ, ਸੂਲੀ ਹਰੀ ਹੋ ਗਈ। ਗੁਰੂ ਨਾਨਕ ਸਾਹਿਬ ਜੀ ਨੇ ਕਿਰਪਾ ਕੀਤੀ। ਭਾਈ ਮਾਧੋ ਦਾਸ ਜੀ ਤੋਂ ਸ਼ੁਕਰਾਨਾ ਕਰਨ ਆਏ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਸ਼ਬਦ ਉਚਾਰਨ ਕੀਤਾ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸ਼ਟ ਹਰਿਆ। ਭਾਵ ਜੇ ਅਸੀਂ ਵੀ ਗੁਰੂ ਦੇ ਬਣੇ ਹੋਵਾਂਗੇ, ਸਾਡੇ ਘਰਾਂ ਵਿੱਚ ਅੰਮ੍ਰਿਤ ਵੇਲਾ ਹੋਵੇਗਾ, ਬਾਣੀ ਦਾ ਵਾਸਾ ਹੋਵੇਗਾ, ਸੁਖਮਨੀ ਸਾਹਿਬ ਦਾ ਪਹਿਰਾ ਹੋਵੇਗਾ। ਜੇ ਸਾਡੇ ਕਰਮਾਂ ਵਿੱਚ ਕੋਈ ਬਦਨਾਮੀ ਦੀ ਰੇਖਾ ਉੱਤੇ ਵੀ ਆ ਗਈ ਨਾ, ਤਾਂ ਉਹ ਸਾਡੇ ਪਰਦੇ ਕੱਜੇਗਾ। ਸਤਿਗੁਰ ਢਾਕ ਲਿਆ ਮੋਹਿ ਪਾਪੀ ਪੜਦਾ।
ਇਹ ਰੇਖਾਵਾਂ ਹੁੰਦੀਆਂ ਜੀ। ਇੱਕ ਰੇਖਾ ਹੁੰਦੀ ਆ ਪ੍ਰਭਤਾ ਦੀ, ਸਤਿਕਾਰ ਦੀ। ਇਹ ਰੇਖਾ ਉਤਾਂਹ ਨੂੰ ਜਾ ਰਹੀ ਹੁੰਦੀ ਆ ਵੀ ਦੁਨੀਆ 'ਚ ਤੇਰਾ ਸਤਿਕਾਰ ਹੋਵੇਗਾ, ਵਡਿਆਈ ਮਿਲੇਗੀ। ਪਰ ਕਈ ਵਾਰੀ ਨਾਲ ਹੀ ਇੱਕ ਰੇਖਾ ਦੂਜੇ ਬੰਨਿਓ ਉਹ ਰੇਖਾ ਨੂੰ ਕੱਟੀ ਜਾ ਰਹੀ ਹੁੰਦੀ ਆ, ਜਿਹਦਾ ਮਤਲਬ ਹੁੰਦਾ ਈਰਖਾ ਕਰਨ ਵਾਲੇ ਤੈਨੂੰ ਕੱਟਣ ਲਈ ਆਉਣਗੇ, ਨਿੰਦਕ ਵੀ ਹੋਣਗੇ। ਪ੍ਰਭਤਾ ਦੀ ਰੇਖਾ ਦੇ ਨਾਲ ਬਦਨਾਮੀ ਦੀਆਂ ਰੇਖਾਵਾਂ ਵੀ ਹੁੰਦੀਆਂ, ਕਰਮਾਂ ਦੀਆਂ ਰੇਖਾਵਾਂ ਵੀ ਹੁੰਦੀਆਂ ਸਾਡੇ ਹੱਥਾਂ ਤੇ, ਮਸਤਕ ਤੇ। ਪਰ ਜੇ ਕੋਈ ਸ਼ਰਧਾ ਨਾਲ ਸੰਗਤ ਦੇ ਜੋੜੇ ਝਾੜੇ, ਬਾਬਾ ਨੰਦ ਸਿੰਘ ਜੀ ਕਹਿੰਦੇ ਜੂਠੇ ਬਰਤਨ ਮਾਂਜੇ, ਗੁਰੂ ਜੀ ਕਿਰਪਾ ਕਰਕੇ ਮਾੜੀਆਂ ਰੇਖਾਵਾਂ ਮਿਟਾ ਦਿੰਦੇ ਆ। ਜੇ ਕੋਈ ਸ਼ਰਧਾ ਨਾਲ ਬਾਣੀ ਪੜ੍ਹੇ, ਗੁਰੂ ਜੀ ਉਹਦੇ ਮਾੜੇ ਲੇਖ ਬਦਲ ਦਿੰਦੇ ਆ। ਗੁਰਬਾਣੀ ਨਾਲ ਜੁੜਨ ਵਾਲਿਆਂ ਦੀ, ਗੁਰੂ ਨਾਲ ਪ੍ਰੇਮ ਕਰਨ ਵਾਲਿਆਂ ਦੀ ਕੋਈ ਬਦਨਾਮੀ ਦੀ ਰੇਖਾ ਵੀ ਉੱਤੇ ਆ ਜਾਵੇ ਨਾ, ਤੇ ਉਹ ਪੈਜ ਰੱਖਦਾ। ਜਿਵੇਂ ਡਰਾਈਵਰ ਦੀ ਰੱਖੀ, ਮੈਂ ਸਾਖੀ ਪਹਿਲਾਂ ਆਪ ਜੀ ਨੂੰ ਉਹ ਹੱਡ ਬੀਤੀ ਵੀ ਸੁਣਾਈ ਆ ਤੇ ਸਾਖੀ ਵੀ ਸੁਣਾਈ ਭਾਈ ਮਾਧੋ ਦਾਸ ਜੀ ਦੀ। ਈਰਖਾ ਕਰਨ ਵਾਲੇ, ਨਿੰਦਿਆ ਕਰਨ ਵਾਲੇ ਉਹਦਾ ਕੋਈ ਵਿਗਾੜ ਨਹੀਂ ਸਕਦੇ, ਗੁਰੂ ਫਿਰ ਪਰਦੇ ਕੱਜਦਾ ਜੀ। ਇਸ ਕਰਕੇ ਭਾਈ ਬਾਬਾ ਨੰਦ ਸਿੰਘ ਜੀ ਦੇ ਬਚਨ ਆ ਕਿ ਗੁਰੂ ਨੇ ਪਰਦੇ ਕੱਜਣੇ ਆ। ਆਪਣੀ ਬਾਂਹ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਨੂੰ ਫੜਾ ਦਿਓ, ਗੁਰੂ ਰਹਿਮਤ ਕਰਨਗੇ। ਬਾਕੀ ਗੁਰੂ ਸਾਹਿਬ ਜੀ ਨੇ, ਹਜੂਰ ਜੀ ਨੇ ਸਾਨੂੰ ਸਿੱਖਿਆ ਦਿੱਤੀ ਆ ਕਿ ਨਾਮ ਤੋਂ ਬਿਨਾਂ ਹੋਰ ਜੋ ਕੁਝ ਵੀ ਨਿਰੰਕਾਰ ਕੋਲੋਂ ਮੰਗਣਾ ਹੈ, ਇਹ ਦੁੱਖਾਂ ਦੇ ਸਿਰ ਵੱਡਾ ਦੁੱਖ ਆ, ਇਹ ਮੁਸੀਬਤਾਂ ਦੇ ਸਿਰ ਵੱਡੀ ਮੁਸੀਬਤ ਆ। ਵਾਹਿਗੁਰੂ ਕੋਲੋਂ ਨਾਮ ਤੋਂ ਬਿਨਾਂ, ਉਹ ਤੋਂ ਬਿਨਾਂ ਕਦੇ ਵੀ ਕੁਝ ਨਾ ਮੰਗੋ। ਇਸ ਲਈ ਨਾਮ ਮੰਗੋ ਤੇ ਸਿਮਰੋ ਵੀ। ਔਰ ਨਾਨਕ ਨਿਰੰਕਾਰੀ ਦੀ ਨਜ਼ਰ ਵਿੱਚ ਨਾਮ ਨੂੰ ਵੇਖਣਾ ਚਾਹੀਦਾ। ਹਜੂਰ ਜੀ ਨੇ ਇੱਕ ਬਚਨ ਉਚਾਰਨ ਕੀਤਾ ਤੇ ਬੜੀ ਸੋਹਣੀ ਪੰਕਤੀ ਆ, ਰੰਗ ਰਤਾ ਮੇਰਾ ਸਾਹਿਬ ਰਵ ਰਹਿਆ ਭਰਪੂਰ। ਹਜੂਰ ਜੀ ਸਾਹਿਬ ਜੀ ਕਹਿੰਦੇ ਵੀ ਮੇਰਾ ਸਾਹਿਬ ਬੇਪਰਵਾਹ ਹੈ। ਕਿਸ ਤਰ੍ਹਾਂ ਉਹ ਆਪਣੇ ਰੰਗ ਵਿੱਚ ਰੱਤਾ ਹੋਇਆ, ਆਪਣੀ ਮਸਤੀ ਵਿੱਚ, ਆਪਣੀ ਲੈ ਵਿੱਚ, ਆਪਣੀ ਧੁਨ ਵਿੱਚ ਭਰਪੂਰ ਹੋ ਰਿਹਾ। ਤੇ ਇਹ ਸਾਰੀਆਂ ਚੀਜ਼ਾਂ ਆਪੇ ਰਸੀਆ ਆਪ ਰਸ ਆਪੇ ਰਾਵਣਹਾਰ। ਇਹ ਸਾਰੇ ਪਾਸੇ ਉਹਦਾ ਰਸ ਹੀ ਆ ਜਿਹੜਾ ਆਪਾਂ ਵੇਖ ਰਹੇ ਹਾਂ। ਜਿਵੇਂ ਪਾਣੀ ਵਿੱਚ ਮੱਛੀਆਂ ਨੇ ਤਾਰੀਆਂ ਲਾਉਣੀਆਂ, ਤੇ ਉਹ ਪਾਣੀ ਵੀ ਮੇਰਾ ਪ੍ਰਭੂ ਹਰੀ ਪ੍ਰਮਾਤਮਾ ਆਪ ਹੀ ਆ। ਆਪੇ ਮਾਛੀ ਮਛਲੀ ਆਪੇ ਪਾਣੀ ਜਾਲ, ਤੇ ਜਿਸ ਜਾਲ ਵਿੱਚ ਮੱਛੀ ਨੇ ਫਸ ਜਾਣਾ ਉਹ ਜਾਲ ਵੀ ਮੇਰਾ ਪ੍ਰਭੂ ਆਪ ਹੀ ਆ। ਉਹਦੇ ਤੋਂ ਬਿਨਾਂ ਹੋਰ ਕੋਈ ਚੀਜ਼ ਨਜ਼ਰ ਹੀ ਨਹੀਂ ਆਉਂਦੀ। ਐਸੀ ਅਵਸਥਾ ਬ੍ਰਹਮ ਗਿਆਨੀ ਦੀ ਬਣ ਜਾਂਦੀ ਆ। ਤਾਂ ਇਹ ਵਾਹਿਗੁਰੂ ਪਰਮੇਸ਼ਰ ਜਦੋਂ ਕਿਰਪਾ ਕਰਦੇ ਆ, ਪਰਦੇ ਵੀ ਕੱਜ ਲੈਂਦੇ ਆ। ਸਾਧ ਸੰਗਤ ਜੀ, ਤੁਸੀਂ ਇਹ ਗੱਲ ਨੋਟ ਕਰੋ ਵੀ ਜਦੋਂ ਭਗਤਾਂ ਨੂੰ ਪੁੱਛਿਆ ਜਾਂਦਾ ਸਭ ਤੋਂ ਚੰਗਾ ਕੀ ਆ, ਕੀ ਮੰਗਣਾ ਚਾਹੀਦਾ, ਉਹ ਕਹਿੰਦੇ ਆ ਮੇਰੇ ਲਾਲ ਭਲੋ ਰੇ ਭਲੋ ਰੇ ਭਲੋ ਹਰ ਮੰਗਣਾ।
ਮੰਗਣਾ ਵੀ ਭਲਾ ਕਿਹੜਾ ਹੈ, ਕਿਹੋ ਜਿਹਾ ਮੰਗਣਾ ਭਲਾ? ਜਦੋਂ ਆਪਾਂ ਕਹਿੰਦੇ ਸਤਿਨਾਮ ਵਾਹਿਗੁਰੂ ਦਾ ਨਾਮ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਨੂੰ ਚਾਨਣਾ ਬਖਸ਼ਦੇ ਆ। ਕਿਆ ਮੰਗੋ ਕਿਛ ਥਿਰ ਨਾਹੀ, ਭਾਵ ਕਿ ਤੇਰੇ ਨਾਮ ਨੂੰ ਛੱਡ ਕੇ ਮੈਂ ਕੀ ਮੰਗਾਂ, ਬਾਣੀ ਨੂੰ ਛੱਡ ਕੇ ਮੈਂ ਕੀ ਮੰਗਾਂ। ਇੱਥੇ ਥਿਰ ਰਹਿਣ ਵਾਲੀ ਚੀਜ਼ ਕੋਈ ਨਜ਼ਰ ਨਹੀਂ ਆਉਂਦੀ, ਇੱਥੇ ਸਾਰਾ ਚਲੋ ਚਲੀ ਦਾ ਮੇਲਾ ਜੀ। ਇਸ ਲਈ ਕਿਰਪਾ ਕਰੋ, ਨਾਮ ਬਖਸ਼ੋ। ਨਾਰਾਇਣ ਨਿਜ ਰੂਪ ਧਰ, ਨਾਥਾਂ ਨਾਥ ਅਨਾਥ ਕਰਾਇਆ, ਕਰਤਾ ਪੁਰਖ ਵਖਾਣੀਐ, ਕਾਰਣੂ ਕਰਨ ਬਿਰਦ ਬਿਰਦਾਇਆ। ਇਸ ਕਰਕੇ ਗੁਰੂ ਪਿਆਰਿਓ, ਗੁਰੂ ਸਾਹਿਬ ਜੀ ਨੇ ਸਾਨੂੰ ਨਾਮ ਦੀ ਦਾਤ ਮੰਗਣ ਵਾਸਤੇ ਗੁਰੂ ਕੋਲੋਂ ਆਖਿਆ ਹੈ। ਬਾਬਾ ਨੰਦ ਸਿੰਘ ਜੀ ਦੇ ਵੀ ਬਚਨ ਆ ਵੀ ਸਭ ਤੋਂ ਚੰਗਾ ਮੰਗਣਾ ਕੀ ਆ? ਸਤਿਨਾਮ ਵਾਹਿਗੁਰੂ ਦਾ ਨਾਮ। ਜਿਹੜੇ ਇਹ ਮੰਗਦੇ ਆ ਉਹਨਾਂ ਦੀ ਮੰਗ ਵੀ ਭਲੀ ਆ। ਮੇਰੇ ਲਾਲ ਭਲੋ ਰੇ ਭਲੋ ਰੇ ਭਲੋ ਹਰ ਮੰਗਣਾ। ਭਾਈ ਇਸ ਕਰਕੇ ਮੰਗਣਾ ਤੇ ਗੁਰੂ ਦਾ ਨਾਮ ਮੰਗ, ਗੁਰੂ ਨਾਨਕ ਸਾਹਿਬ ਜੀ ਕਿਰਪਾ ਕਰਨਗੇ, ਤੇਰੇ ਪਰਦੇ ਵੀ ਕੱਜੇ ਜਾਣਗੇ। ਇਸ ਕਰਕੇ ਜਦੋਂ ਗੁਰੂ ਸਾਹਿਬ ਜੀ ਕਲਿਆਣਕਾਰੀ ਉਪਦੇਸ਼ ਕਰਦੇ ਆ ਸਾਡੇ ਭਲੇ ਵਾਸਤੇ, ਉਹ ਸਾਨੂੰ ਮੰਨਣਾ ਚਾਹੀਦਾ। ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇਹ ਨਾਮ ਸੰਤੋਖੀਆ, ਉਤਰੈ ਮਨ ਕੀ ਭੁੱਖ। ਇਹ ਸਾਰੀਆਂ ਚੀਜ਼ਾਂ ਗੁਰੂ ਸਾਹਿਬ ਜੀ ਨੇ ਸਾਨੂੰ ਬਾਣੀ ਵਿੱਚ ਦੱਸੀਆਂ ਹੋਈਆਂ ਨੇ। ਇਸ ਕਰਕੇ ਭਾਈ ਉਹ ਡਰਾਈਵਰ ਜਿਹਦਾ ਪਹਿਲਾਂ ਤਾਂ ਭਰੋਸਾ ਨਹੀਂ ਸੀ ਬਣਦਾ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ, ਬਾਣੀ ਤੇ, ਫਿਰ ਹੈਰਾਨ ਹੋ ਗਿਆ। ਆਪਦੀ ਘਰਵਾਲੀ ਨੂੰ ਕਹਿਣ ਲੱਗਾ, ਆਪਾਂ ਹੋਰਾਂ ਨੂੰ ਵੀ ਜੋੜੀਏ ਹੁਣ ਬਾਣੀ ਨਾਲ, ਕਿਉਂਕਿ ਉਹਨਾਂ ਨੂੰ ਜ਼ਿੰਦਗੀ 'ਚ ਪਤਾ ਲੱਗ ਗਿਆ ਜੋ ਗੁਰੂ ਕਰ ਸਕਦਾ ਉਹ ਆਮ ਬੰਦਾ ਨਹੀਂ ਕਰ ਸਕਦਾ। ਵਕੀਲ ਰਾਹੀਂ ਗੁਰੂ ਵਰਤਿਆ, ਉਹ ਫੁਰਨਾ ਫੁਰਿਆ ਵੀ ਇਸ ਤਰ੍ਹਾਂ ਕੇਸ ਦਾ ਨਿਪਟਾਰਾ ਹੋ ਸਕਦਾ, ਪਹਿਲਾਂ ਨਹੀਂ ਸੀ ਹੋ ਗਿਆ, ਇੰਨੇ ਸਾਲ ਕੇਸ ਲਮਕੀ ਗਿਆ, ਚੱਲੀ ਗਿਆ। ਤਾਂ ਇਹ ਚੀਜ਼ਾਂ ਹੁੰਦੀਆਂ ਨੇ, ਇਹਨਾਂ ਨੂੰ ਅਸੀਂ ਨਾਲ ਨਾਲ ਲੈ ਕੇ ਚੱਲਣਾ ਹੈ। ਆਪਣੀ ਜ਼ਿੰਦਗੀ ਵਿੱਚ ਕਬੀਲਦਾਰੀ ਵੀ ਜ਼ਰੂਰੀ ਆ, ਗ੍ਰਹਿਸਥੀ ਜੀਵਨ ਵੀ ਜ਼ਰੂਰੀ ਆ, ਜ਼ਿੰਮੇਵਾਰੀਆਂ ਵੀ ਨਿਭਾਉਣੀਆਂ ਨੇ, ਪਰ ਰੱਬ ਦਾ ਨਾਮ ਜਪਣਾ ਨਹੀਂ ਛੱਡਣਾ, ਇਹਨੂੰ ਨਾਲ ਨਾਲ ਲੈ ਕੇ ਚੱਲਣਾ। ਦਿਨ ਦੀ ਸ਼ੁਰੂਆਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਕੇ ਕਰਾਂਗੇ ਤੇ ਜ਼ਿੰਦਗੀ ਸਾਡੀ ਸੋਹਣੀ ਹੋ ਜਾਵੇਗੀ। ਮਨ ਇਕਾਗਰ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਸੁਣਨੀ ਆ, ਨਿੰਦਿਆ ਚੁਗਲੀ ਨਹੀਂ ਕਰਨੀ, ਗੁਰਦੁਆਰਾ ਸਾਹਿਬ ਜਾ ਕੇ ਆਪਣੀਆਂ ਗੱਲਾਂ ਨਹੀਂ ਕਰਨੀਆਂ। ਜਦੋਂ ਪਾਠ ਹੋ ਰਿਹਾ, ਕਥਾ ਹੋ ਰਹੀ ਆ, ਕੀਰਤਨ, ਸਭ ਕੁਝ ਧਿਆਨ ਦੇ ਨਾਲ ਸਰਵਣ ਕਰਨਾ ਹੈ। ਗੁਰੂ ਪਿਆਰਿਓ, ਇਹ ਸਿੱਖਿਆ ਬਹੁਤ ਵੱਡੀ ਸਾਨੂੰ ਮਿਲੀ ਆ, ਪੱਲੇ ਬੰਨ੍ਹ ਕੇ ਲੈ ਕੇ ਜਾਈਏ ਤੇ ਆਓ ਪ੍ਰਣ ਕਰੀਏ ਕਿ ਜਦੋਂ ਵੀ ਗੁਰੂ ਕੋਲੋਂ ਮੰਗਾਂਗੇ ਬਾਣੀ ਦੀ ਦਾਤ ਹੀ ਮੰਗਾਂਗੇ ਜੀ।
ਇਹ ਵਿਚਾਰਦੇ ਹਾਂ, ਬਹੁਤ ਭੁੱਲਾਂ ਹੋ ਗਈਆਂ ਹੋਣਗੀਆਂ। ਬਾਬਾ ਨੰਦ ਸਿੰਘ ਜੀ ਮਹਾਂਪੁਰਖ ਐਸੇ ਆ ਜਿਨ੍ਹਾਂ ਨੇ ਸਾਨੂੰ ਭਾਈ ਚੰਗੇ ਗੁਣਾਂ ਵਾਲੇ ਪਾਸੇ ਜੋੜਿਆ ਹੈ, ਭਗਤੀ ਨਾਲ ਜੋੜਿਆ ਹੈ। ਇਸ ਕਰਕੇ ਉਹਨਾਂ ਦੇ ਸਥਾਨ ਨੂੰ ਕਹਿ ਦਿੰਦੇ ਆ ਨਾਨਕ ਸਰ ਭਗਤੀ ਦਾ ਘਰ, ਕਿ ਉਹ ਭਗਤੀ ਨਾਲ ਜੋੜਦੇ ਆ, ਪ੍ਰੇਮਾ ਭਗਤੀ ਨਾਲ ਜੋੜਦੇ ਆ। ਬਿਨ ਬਾਜੇ ਕੈਸੋ ਨਿਰਤਕਾਰੀ। ਕਈ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਵੀ ਇਹ ਚੀਜ਼ਾਂ ਇਹਨਾਂ ਤੋਂ ਬਿਨਾਂ ਕੰਮ ਹੋਣਾ ਹੀ ਨਹੀਂ। ਮਾਤ ਪਿਤਾ, ਜਿਵੇਂ ਮਾਤਾ ਪਿਤਾ ਦੇ ਸੰਜੋਗ ਤੋਂ ਬਿਨਾਂ, ਜੈਸੇ ਮਾਤ ਪਿਤਾ ਬਿਨ ਬਾਲ ਨਾ ਹੋਈ, ਬਿੰਬ ਬਿਨਾਂ ਕੈਸੇ ਕੱਪੜੇ ਧੋਈ, ਸਾਧੂ ਬਿਨ ਨਾਹੀ ਦਰਬਾਰ। ਇਹ ਸਾਰੀਆਂ ਚੀਜ਼ਾਂ ਐਵੇਂ ਆ ਵੀ ਕੋਈ ਚੀਜ਼ਾਂ ਜੁੜ ਕੇ ਕੋਈ ਸੁਮੇਲ ਤੋਂ ਕੋਈ ਚੀਜ਼ ਬਣਦੀ ਆ। ਇਵੇਂ ਆਨੰਦ ਸਾਧੂਆਂ ਦੀ ਸੰਗਤ ਵਿੱਚ ਆਉਂਦਾ ਹੈ। ਆਓ ਜੀ ਸਰਬੱਤ ਦੇ ਭਲੇ ਦੀ ਆਪਾਂ ਅਰਦਾਸ ਕਰੀਏ। ਇਹ ਮਨ ਦਾ ਫਟੇਮਾ, ਇਹ ਮਨ ਦੀ ਮਸਤੀ ਆ, ਇਹ ਮਨ ਦਾ ਵਿਗੜਿਆ ਪਾਣਾ, ਇਹ ਜਿਉਂਦਿਆ ਜਾਗਦਾ ਸਬੂਤ ਆ ਵੀ ਇਹ ਜਪਜੀ ਸਾਹਿਬ ਨਹੀਂ ਪੜ੍ਹਦਾ, ਨੱਚਣ ਟੱਪਣ ਵਿੱਚ ਹੋਰਾਂ ਚੀਜ਼ਾਂ ਵਿੱਚ ਦਾ ਧਿਆਨ ਲੱਗਦਾ, ਨਾਮ ਸਿਮਰਨ ਵਿੱਚ ਨਹੀਂ ਲੱਗਦਾ। ਸਰਬੱਤ ਦੇ ਭਲੇ ਦੀ ਅਰਦਾਸ ਕਰਕੇ ਫਤਿਹ ਬੁਲਾਈਏ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ ਜੀ। ਗੁਰੂ ਸਾਹਿਬ ਜੀ ਕਿਰਪਾ ਕਰਨੀ, ਸਰਬੱਤ ਜੀਆਂ ਦਾ ਭਲਾ ਕਰਨਾ, ਸਿੱਖੀ ਦੀ ਦਾਤ ਬਖਸ਼ਿਸ਼ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।